ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਅਸੀਂ ਅੱਜ ਫੇਰ ਚੱਲੇ ਆ ਬਾਘੇ ਪੁਰਾਣੇ। ਉਹ ਕਿਉਂ ਚੱਲੇ ਆ ਪਤਾ? ਜਿਹੜਾ ਕੈਂਪਰ ਲਿਆਂਦਾ ਸੀ ਨਾ, ਰਾਤ ਅਸੀਂ ਭਰਿਆ, ਉਹ ਨਾ ਚੈੱਕ ਨਹੀਂ ਕੀਤਾ ਸੀ ਤੇ ਰਾਤ ਜਦੋਂ ਅਸੀਂ ਅੰਦਰ ਰੱਖ ਲਿਆ ਨਾ ਤਾਂ ਉਹ ਚੋਈ ਜਾਂਦਾ ਸੀ ਟੂਟੀ ਵਾਲੀ ਸਾਈਡ ਤੋਂ। ਤੇ ਸਾਰੀ ਰਾਤ ਮੈਂ ਕਿਹਾ ਚੱਲ ਹੁਣੇ ਬੰਦ ਹੋ ਜਾਏਗਾ, ਕੀ ਪਤਾ ਟੂਟੀ ਵਗੈਰਾ ਨਾ ਢਿੱਲੀ ਹੋਏ, ਪਰ ਅਸੀਂ ਸਾਰੀ ਰਾਤ ਉਹੀ ਗੱਲ, ਟਪਕਦਾ ਰਿਹਾ ਪਾਣੀ ਉਹਦੇ ਚੋਂ। ਤੇ ਸਵੇਰੇ ਜਦੋਂ ਟੂਟੀ ਟਾਈਟ ਕੀਤੀ ਤਾਂ ਵੀ ਉਹ ਪਾਣੀ ਉਹਦੇ ਚੋਂ ਟਪਕ ਰਿਹਾ ਸੀ। ਤੇ ਹੁਣ ਫਿਰ ਚੇਂਜ ਕਰਾਉਣਾ ਹੀ ਪੈਣਾ ਇਹ ਤੇ, ਕਿਉਂਕਿ ਰੱਖ ਤੇ ਸਕਦੇ ਨਹੀਂ ਹੈ, ਕਿਉਂਕਿ ਚੀਜ਼ ਲਿੱਤੀ ਹੋਈ ਫਿਰ ਐਵੇਂ ਬੇਕਾਰ ਜਾਂਦੀ ਹੈ। ਤੇ ਅਸੀਂ ਚੱਲੇ ਹਾਂ ਉੱਥੇ ਹੀ ਹੁਣ। ਤੇ ਤੁਹਾਡੇ ਓਨੀਆਂ ਦੀ ਇਹ ਫੜਿਓ ਜਰਾ।
ਓਨੀਆਂ ਓਨੀਆਂ ਐ ਕਰਦੀ ਹੁੰਦੀ।
ਆ ਲਓ, ਫੜਿਓ ਇੱਕ ਮਿੰਟ ਜੀ। ਸਤਿ ਸ਼੍ਰੀ ਅਕਾਲ। ਉਹ ਚਾਚੀ, ਸਤਿ ਸ਼੍ਰੀ ਅਕਾਲ।
ਕਿਵੇਂ ਮੇਰੇ ਪੁੱਤ?
ਠੀਕ ਹੈ।
ਉਹ ਪਾਪੜ ਤੇ ਇੱਥੇ ਹੀ ਰਹਿ ਗਿਆ ਜੱਪੂ ਤੇਰਾ। ਹੈਂ? ਜੱਪੂ ਦਾ ਪਾਪੜ ਤੇ ਰਹਿ ਗਿਆ ਇੱਥੇ ਹੀ।
ਔਖਾ ਤੇ ਕਰਨਾ ਬਹੁਤ ਔਖਾ ਤੇ ਗੰਢੇ ਵੀ ਮੈਨੂੰ ਚੀਰਨੇ ਪਏ।
ਮੋਟੇ ਮੇਰਾ ਫੋਨ ਤੇ ਬਣਾ ਲਓ।
ਮੈਂ ਪਿਆਜ਼ ਮੈਂ ਚੀਰੇ, ਰਮਨ ਬਣਾ ਰਹੀ ਹੈ। ਦੁੱਧ ਖਰਾਬ ਹੋ ਗਿਆ ਸੀਗਾ, ਮੈਂ ਬਣਾਦਾ ਪਨੀਰ, ਪਨੀਰ ਦੀ ਭੁਰਜੀ ਤੇ ਜਪਨੂਰ ਬੋਲ ਬਣਾਈ ਬੈਠੀ ਆ ਆਲੂ ਖਵਾਰਿਆਂ ਨੂੰ। ਕਰਨਾ ਬਹੁਤ ਔਖਾ ਹੈ ਤੇ ਗੰਢੇ ਵੀ ਮੈਂ ਚੀਰ ਕੇ ਦਿੱਤੇ ਆ ਅੱਜ। ਰਮਨ ਬਣਾ ਰਹੀ ਆ। ਹੈਂ ਜੱਪੇ, ਖੜਾ ਹੋ, ਖੜਾ ਹੋ, ਖੜਾ ਹੋ।
ਮੈਨੂੰ ਉਹਨਾਂ ਦੀ ਆ ਭੈਣ ਸੀ ਜਿਹੜੇ ਕਹਿੰਦੇ ਰਮਨ, ਹਰਜੀਤ।
ਕੀ ਖਾਣਾ ਹੈ? ਜਪਨੂਰ, ਜਪਨੂਰ ਕੀ ਬਣਾਓ, ਬਣਾਓ, ਪੀ ਲਾਂਗੇ ਘੁੱਟ। ਮੋਟਰ ਤੂੰ ਨਾ ਪੀਵੀਂ ਨਹੀਂ। ਜਪਨੂਰ ਬਣਾ ਰਿਹਾ ਹੈਗਾ, ਜੂਸੂ ਬਣਾ ਰਿਹਾ ਪੁੱਤ। ਉਰੇ ਲਿਆ, ਉਰੇ ਲਿਆ।
ਇਹ ਵੀ ਪੀਏਗੀ।
ਤੇ ਬਾਹਰੋਂ ਫੋਨ ਨਹੀਂ, ਬਾਹਰੋਂ ਫੋਨ ਆਇਆ ਸੀਗਾ ਤੈਨੂੰ ਸਪੈਸ਼ਲ ਇਹੀ ਮੱਤ ਦੇਣ ਵਾਸਤੇ ਆਇਆ ਸੀ, ਮੋਟਾ ਨਾ ਕਿਹਾ ਕਰ ਹਰਜੀਤ ਨੂੰ।
ਇੱਥੇ ਨਹੀਂ ਆਣਾ, ਪਿੱਛੇ ਚੱਲ ਜਾ।
ਫੇਰ ਮੋਟਾ, ਮੈਂ ਮੋਟਾ ਹਾਂ ਕਿਹੜੇ ਪਾਸੋਂ ਆ?
ਹਰਜੀਤ ਕਹਿ ਕਹਿ ਕੇ ਹੁਣ ਪਤਲਾ ਕਰਤਾ।
ਹੈਂ?
ਕਹਿ ਕਹਿ ਕੇ ਪਤਲਾ ਕਰਤਾ, ਹੁਣ ਉਹੀ ਕਹਿਣਾ। ਹਰਜੀਤ।
ਹਰਜੀਤ।
ਗੱਲ ਸੁਣੋ।
ਨਹੀਂ, ਨਹੀਂ ਜੀ। ਰਾਜਵਿੰਦਰ ਵਾਂਗੂ ਜੀ। ਭੂਆ ਵਾਂਗੂ। ਕੀ ਆ? ਹਾਂ, ਇਹ ਕੀ ਕਰਾਂ? ਇਹ 'ਚ ਕੀ ਪਾਉਣਾ ਪੁੱਤ? ਕੀ ਇਹਦੇ ਚ?
ਬਹੁਤ ਸਵਾਦ ਬਣਨਾ।
ਬਣਾਈਆਂ ਕਿਹਨੇ? ਫਲੀਆਂ ਮੈਂ ਬਣਾਈਆਂ ਸੀ, ਤਾਂ ਸਵਾਦ ਬਣੀਆਂ ਸੀ ਫਲੀਆਂ ਮੈਂ ਬਣਾ। ਜਪਨੂਰ, ਜਪਨੂਰ, ਲੈ।
ਆ ਦੇ ਪੁੱਤ, ਕੱਪ ਦੇ, ਜੂਸ ਪਾ ਕੇ ਦੇ।
ਜਿਵੇਂ ਕਿ ਕੱਲ੍ਹ ਮੈਂ ਪਨੀਰ ਪਾੜਿਆ ਸੀ, ਮੈਂ ਮੈਂ ਹੀ ਆਈ ਪਈ ਅੱਜ ਤਾਂ ਮੇਰੇ ਚ।
ਕੌੜ ਜੀ ਨਾ ਚੱਕ ਫਿਰ।
ਹੱਥ ਧੋਣਾ।
3 ਕਿਲੋ
3 ਕਿਲੋ ਦਾ ਪਨੀਰ ਦੁੱਧ ਦਾ।
ਉੱਥੇ ਬਹਿ ਜਾਓ। ਹੈ ਮੋਟੂ ਬਾਹਰ ਲਟਕਿਆ ਹੋਇਆ, ਮੈਂ ਬਾਹਰ ਲਟਕਾਇਆ ਹੋਇਆ ਸੀ।
ਕਿੱਥੇ
ਇੱਥੇ ਪਿਆ ਸੀ, ਉੱਥੋਂ ਚੱਕ ਕੇ ਲਿਆ ਪੋਚਾ ਲਾ ਕੇ ਲਿਆ।
ਰਸੋਈ ਦਾ ਵਾਲਾ ਦੇ ਦਿਓ ਮੋਟੇ ਕੱਪੜਾ।
ਕੱਪੜਾ ਨਹੀਂ ਇੱਥੇ ਪਿਆ।
ਹਾਏ ਆਓ ਤੇ ਉਹ ਪੈ ਜਾਣਾ ਸੀ।
ਆ ਲੈ ਪੀ, ਮੈਂ ਮਾਰੂ ਕੱਪੜਾ ਜਿਹਾ ਡੋਲਿਆ ਪਿਆ।
ਕੀ ਪੈ ਜਾਣਾ ਸੀ? ਮਸਾਲਾ ਨਾ ਤੂੰ ਪਰ ਤੁਸੀਂ ਖਾਣਾ, ਮੈਂ ਤਾਂ ਖਾਣਾ ਨਹੀਂ।
ਹਾਂ ਬਸ ਫਿਰ
ਫੈਟ ਵਾਲੀ ਚੀਜ਼ ਮੈਂ ਖਾਂਦਾ ਨਹੀਂ। ਮੈਂ ਨਾ ਨਾਰਮਲ ਸਾਦਾ ਖਾਣਾ ਖਾ ਕੇ ਖੁਸ਼ ਹਾਂ। ਕੱਲ੍ਹ ਛੋਲੇ ਬਣਾ ਕੇ ਭਿਓ ਕੇ ਰੱਖੇ ਗਏ ਅੱਜ। ਮੈਂ ਵੇਖਾਂ ਉਹਦੇ ਚ ਕੁਛ ਹੈਗਾ ਤਾਂ ਨਹੀਂ।
ਸ਼ਾਮੀ ਬਣਾਣੀ ਆ ਨਾ, ਉਹ ਚ ਤੇ ਸਾਫ਼ ਕਰਨ ਵਾਲੇ।
ਰਾਜਸਥਾਨੀ ਛੋਲੇ ਸਾਫ਼ ਕਰ ਦੇਣਾ, ਮੈਂ ਸਾਫ਼ ਕਰ ਦੇਣਾ।
ਹੂੰ
ਆ ਚੱਕ ਇਹਨੂੰ।
ਆਂਟੀ ਇਹ ਨਾ ਜਿਹੜੇ ਆਪਣੇ ਘਰੇ ਕੰਮ ਕਰਦੇ ਹੁੰਦੇ ਸੀ, ਉਹ ਲਿਆਏ ਸੀਗੇ ਮੂੰਗੀ ਤੇ ਦੇ ਕੇ ਗਏ ਆ ਛੋਲੇ।
ਛੋਲੇ ਤੇ ਮੂੰਗੀ।
ਤੇ ਤੁਹਾਨੂੰ ਪਤਾ ਹੀ ਉਹਦੇ ਵਿੱਚ ਫਿਰ ਜਿਹੜੇ ਹੁੰਦੇ ਆ ਐਂ ਦੂਜੇ ਦਾ ਬਾਜ਼ਾਰ ਚੋਂ ਲੈਣੇ, ਫਿਲਟਰ ਫੁਲਟਰ ਹੋਏ ਹੁੰਦੇ ਟਕਾ ਕੇ, ਤੇ ਇਹ ਆਪਾਂ ਨੂੰ ਚੁਗਣੇ ਪੈਂਦੇ ਆ।
ਹੁਣ ਪੈਣ ਲੱਗਾ ਪਨੀਰ।
ਤੇ ਹੁਣ ਪੈਣ ਲੱਗਿਆ ਪਨੀਰ ਤੇ ਖੱਟਾ ਤਾਂ ਨੀਗਾ, ਮੈਂ ਬਾਈ ਚੈੱਕ ਕਰਕੇ ਰੱਖਿਆ ਹੈਗਾ।
ਖੱਟਾ ਨਹੀਂ ਹੋਣਾ ਚਾਹੀਦਾ ਬਸ, ਜਿਵੇਂ ਨੂਨ ਵਾਲਾ। ਬਸ ਬਸ ਫੇਰ
ਤੇ ਹੁਣ ਛੋਲਿਆਂ ਚੋਂ ਤੂਤੜ ਜਿਹਾ ਮਾੜਾ ਮੋਟਾ ਕੱਢ ਦਾਂਗੇ, ਕੱਢ ਕੇ ਭਿਉਣਾਂਗੇ ਤੇ ਭੂਰਾ ਮੇਰੇ 'ਚ ਵੀ ਤਾਤਕ ਆ ਜੂਗੀ।
ਦੇਸੀ ਘਿਓ ਚ ਬਣਾਉਣਾ ਸੀਗਾ।
ਦੇਸੀ ਘਿਓ ਮਾੜਾ ਪਤਾ ਕਿੰਨਾ ਘਿਓ।
ਪਾਣੀ ਪਊਗਾ।
ਅੱਗੇ ਨਹੀਂ ਸੀ ਬਣਾਇਆ ਗਰੇਵੀ ਜਿਹਾ, ਉਹ ਬਹੁਤ ਸਵਾਦ ਬਣਿਆ ਸੀ।
ਇਹ ਕਿਹੜਾ ਪੀਸ ਕੱਟੇ ਆ?
ਹੈ ਲੈ
ਇਹ ਕਿਹੜਾ ਪੀਸ ਕੱਟੇ ਆ?
ਨਹੀਂ, ਭੋਰ ਕੇ ਬਣਾਇਆ ਸੀ, ਭੋਰ ਭੋਰ ਕੇ ਬਣਾਇਆ ਸੀ, ਉਦੋਂ ਬਣਾਇਆ ਸੀ
ਉਹਦਾ ਭੁਰਜੀ ਬਣਾਇਆ ਸੀ, ਬਹੁਤ ਸਵਾਦ ਬਣਾਇਆ ਸੀ।
ਪਾਣੀ ਪਾ ਲਓ, ਗਰੇਵੀ ਵਾਲਾ ਪਾਣੀ ਬਣਾ ਲਓ,
ਗਰੇਵੀ ਗਰੇਵੀ
ਦਸਵੀਂ ਤੇ ਬਣਾਇਆ ਸੀ ਮੈਂ ਉਹ।
ਪਾਣੀ ਬਣਾ ਲਓ, ਪਾਣੀ ਪਾ ਲਓ।
ਦੁੱਧ ਪਾਇਆ ਸੀ ਕਿ ਨਹੀਂ ਪਾਇਆ ਸੀ?
ਦੁੱਧ ਪਾ ਕੇ
ਮਲਾਈ
ਬਾਲਟੀ ਪਾਣੀ ਦੀ ਪਾ ਲਾ।
ਅਜੇ ਮੈਂ ਪਾਉਂਗੀ, ਪਹਿਲੇ ਇਹਨੂੰ ਥੋੜਾ ਜਿਹਾ ਹੋ ਜਾ ਨਰਮ ਹੋ ਜੇ ਨਾ, ਸਖਤ ਬੜਾ ਹੈਗਾ।
ਅੱਛਾ, ਬਾਲਟੀ ਮੈਂ ਪਾਣੀ ਦੀ ਪਾ ਦੇਣਾ ਭਰ ਕੇ।
ਮਲਾਈ ਪਾਉਣੀ ਆ।
ਖੜ ਜਾ ਹੁਣ। ਅਸੀਂ ਜੱਪੂ, ਅਸੀਂ ਜੱਪ ਨੂੰ ਆਏ ਹਾਏ, ਸਤਿ ਸ਼੍ਰੀ ਅਕਾਲ ਕਰ ਦੋ ਫਿਰ ਸਾਰਿਆਂ ਨੂੰ। ਕਹਿ ਵਾਹਿਗੁਰੂ ਜੀ ਕਹਿ ਦੇ,
ਅੱਜ ਪਾਪੜ ਵਾਲਾ ਆਇਆ।
ਕਹਿ ਸਤਿ ਸ੍ਰੀ ਅਕਾਲ ਜੀ।
ਜੱਪੂ ਪਾਪੜ ਵਾਲੇ ਨੂੰ ਕਿਵੇਂ ਰੋਕ ਰਹੀ ਸੀ?
ਆਹੋ, ਪਾਪੜ ਵਾਲੇ ਨੂੰ ਪਤਾ ਕੀ ਕਹਿੰਦੀ?
ਆਨੀ ਹਾਂ,
ਮੈਂ ਨਾ ਮੈਨੂੰ ਕਹਿੰਦੀ ਨਾ ਪਾਪੜ, ਤੇ ਮੈਂ ਕਿਹਾ ਪਾਪੜ ਮੈਂ 10 ਰੁਪਏ ਦੇ ਦੇ।
ਗੇਟ ਬੰਦ ਮੈਂ ਲੈਣੀ ਆ।
ਤੇ ਉਹ ਭਾਈ ਇੱਥੇ ਖੜ ਗਿਆ ਤੇ ਉਹਨੂੰ ਕਰੀ ਜਾਵੇ ਨਾ ਓਨੀ ਆ। ਕਿਵੇਂ ਕਹਿੰਦਾ ਜੱਪੂ? ਕਿਵੇਂ ਓਨੀ ਆ?
ਹਾਂਜੀ।
ਉਹਨੂੰ ਬਾਰ-ਬਾਰ ਕਵੇ ਓਨੀ ਆ। ਮੁੜ ਕੇ ਬਾਹਰ ਤਾਂ ਖੁੱਲਿਆ ਨਾ ਤੇ ਮੁੜ ਕੇ ਖੜੀ ਰਹੀ।
ਹਾਏ
ਫਿਰ ਮੈਂ ਖੋਲਿਆ ਬਾਹਰ, ਫਿਰ ਦਵਾਏ ਪਾਪੜ ਨੂੰ।
ਉਧਰ ਤੇ
ਨੂਰੇ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਹੂੰ, ਸਤਿ ਸ਼੍ਰੀ ਅਕਾਲ ਬੁਲਾ ਦੇ, ਕਿ ਸਤਿ ਸ਼੍ਰੀ ਅਕਾਲ ਜੀ। ਕਿਵੇਂ ਬੁਲਾਉਣਾ ਨਾ? ਆਏ ਹਾਏ, ਸਤਿ ਸ਼੍ਰੀ ਅਕਾਲ ਤੇਰੀ ਜਾਨ ਕੱਢ ਲੈਂਦੀ ਆ। ਸਤਿ ਸ਼੍ਰੀ ਅਕਾਲ ਜੀ। ਮੱਥਾ ਵੀ ਟੇਕਣ ਲੱਗ ਗਿਆ। ਲੈ ਬਈ ਬਾਬਾ ਪਤਾ ਨਹੀਂ ਕਿੱਥੇ ਪ੍ਰਗਟ ਕਰ ਲੈਣਾ ਇਹਨੇ।
ਬਸ ਵਾਹਿਗੁਰੂ ਵਾਹਿਗੁਰੂ ਜੀ। ਬੁੱਢਿਆਂ ਨੂੰ ਉੱਠਦੀ ਆ।
ਕਈ ਢੇਲੇ ਨਾ ਬੜੇ ਮੋਟੇ।
ਨੂਰਾ ਹੁਣ ਮੱਥਾ ਟੇਕੀ ਜਾਊ।
ਰਿੱਝਣ ਰਿੱਝੇਗਾ।
ਬਸ ਬਹੁਤ ਹੋ ਗਿਆ।
ਹਾਏ ਨੀ, ਬਾਹਲੀ ਫੁਕਰੀ ਆ, ਬਾਹਲੀ ਫੁਕਰੀ ਆ।
ਲੈ ਬਸ।
ਬਸ ਪੁੱਤ ਬਸ।
ਬਾਬੇ ਨਾਲ ਬਾਹਲੀ ਲਗਨ।
ਬਾਬਾ ਨਾ ਪਾਠ ਕਰੇ, ਮੇਰੇ ਨਾਲ ਜਾਂਦੀ ਸੀਗੀ ਤੇ ਬਾਬਾ ਕਹਿੰਦਾ ਵਾਹਿਗੁਰੂ ਜੀ। ਜਦੋਂ ਸ਼ੁਰੂ ਕੀਤਾ ਗਾ ਬਾਬੇ ਨੇ ਵਾਕ ਲੈਣਾ ਸੀ ਨਾ, ਤੇ ਨਾਲ ਬੋਲਦੀ ਗਈ। ਬਾਬਾ ਜਿਵੇਂ ਜਿਵੇਂ ਬੋਲੇ ਪਾਠ ਕਰੇ, ਨਾਲ ਬੋਲਦੀ ਬੋਲਦੀ ਜਾਵੇ ਮੇਰੇ ਨਾਲ।
ਫੁਕਰੀ ਬਾਹਲੀ ਆ।
ਦੁਪਹਿਰੀ ਜਦੋਂ ਮੈਂ ਉਹ ਲੋਰੀ ਸੁਣਾਉਂਦੀ ਪਈ ਸੀ, ਨਾਲ ਵੇਖਿਆ ਨਹੀਂ ਸੀ।
ਲੈ,
ਲੱਲਾ ਲੱਲਾ ਲੋਰੀ ਦੂਧ ਕੀ ਕਟੋਰੀ, ਕਿਵੇਂ ਕਹਿੰਦੇ ਨੇ?
ਅਣਫੁਕਰੀ ਆ।
ਜੱਪੂ ਨੂੰ ਵਾਹਿਗੁਰੂ ਤਾਂ ਕਹਿਣਾ ਨਹੀਂ ਆਉਂਦਾ। ਕਹਿ ਵਾਹਿਗੁਰੂ ਜੀ, ਕਹਿ ਵਾਹਿਗੁਰੂ ਜੀ। ਆਹ ਡੈਕਣਾ ਬਈ ਜੱਪ ਨੂੰ ਸਲੇਮੋ ਜੀ।
ਜਿਹੜਾ ਮਰਜ਼ੀ ਕੱਪੜਾ ਪਾ ਲੈ, ਸਾਰਾ ਜੱਚ ਜਾਂਦਾ।
ਪੁੱਤ ਕਿਹਦਾ ਫਿਰ? ਚੱਲ ਚੱਲ ਬੱਪੂ ਬੱਪੂ ਬੱਪੂ, ਲੈ ਲੈ ਐ ਐ ਐ ਤੀਆਂ ਉਹਦੀ ਲਾ ਲੈਂਦੀ, ਇਹ ਨਹੀਂ ਪਤਾ ਬਾਬਾ ਕਦੋਂ ਪਰਵੇਸ਼ ਹੋਇਆ।
ਨੱਟੋ।
ਬੋਲੀਆਂ ਵੀ ਪੈ ਗਈਆਂ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਰੇ ਹਰੇ ਘਾਹ।
ਤੇ ਉਹ ਨਾ ਵਟਾਉਣ ਗਏ ਸੀਗੇ ਤੇ ਉਹਨਾਂ ਨੇ ਨਾ ਫਿਰ ਵਿੱਚੋਂ ਨਾਟਕ ਸੁਣਾਲਾ ਸੀਗਾ।
ਆ ਜਾ ਪੁੱਤ, ਆ ਜਾ। ਕੀ ਲੈਣਾ
ਮੈਂ ਵੀ ਦੁਪਹਿਰੇ ਕੱਸਦਾ ਕੱਸਦਾ ਰਹਿ ਗਿਆ। ਮੈਂ ਰਮਨ ਨੂੰ ਕਹਿੰਦਾ ਵੀ ਵਿੱਚੋਂ ਨਾਟਕ ਕੱਸ ਕੇ ਵੇਖ ਲੈਂਦੇ ਆ ਨਾ।
ਮੇਰੇ ਸੋਨਾ? ਕੀ ਲੈਣਾ ਸੀ?
ਉਹ ਜਦੋਂ ਉਹਨਾਂ ਨੇ ਵਿੱਚੋਂ ਕਸਿਆ ਨਾਟਕ ਤੇ ਲੀਕਿੰਗ ਬੰਦ ਹੋ ਗਈ।
ਇਹ ਬੰਦ ਕਰ ਦੇ, ਗਰਮੀ ਆਂਦੀ ਪਈ ਹੈ। ਹੱਥ
ਜੱਪਾ ਹੱਥ ਆ ਜੂਗਾ ਤੇਰਾ।
ਐਵੇਂ ਲੱਗੇਗਾ। ਕੀ ਨਾ ਨਾ
ਜੱਪ ਨੂਰ ਨੇ ਦੰਦਾਂ ਨਾਲ ਪਾੜਦੀ ਐ, ਚੂਹੀ ਵਾਲੀ ਕੰਮ ਆ ਇਹਦਾ।
ਜੱਪੂ, ਤੁਸੀਂ ਫਾੜੀ ਹੈ? ਕਿਵੇਂ ਫਾੜੀ?
ਕਿਉਂ ਇਹ ਆਏ ਆ? ਮੇਰਾ ਪੁੱਤ ਮੁੱਕਰਦਾ ਨਹੀਂਗਾ, ਝੂਠ ਨਹੀਂ ਮਾਰਦਾ ਜਮੇ।
ਕਿਵੇਂ? ਕਿੰਨੇ ਫਾੜੀ ਹੈ? ਟੁੱਟ ਗਈ? ਇਹ ਟੁੱਟ ਗਈ ਕਹਿੰਦੀ ਹੈ।
ਟੁੱਟ ਗਈ, ਤੋੜਤੀ। ਕਿਹਨੇ ਤੋੜੀ ਆ ਪੁੱਤ? ਜੱਪੂ ਨੇ ਤੋੜੀ ਆ ਨਾ ਜੱਪ ਨੂਰ ਨੇ?
ਜੱਪੂ, ਆਹ ਤੇ ਗਮ ਗਲਤ ਨਹੀਂ ਹੈ ਤੁਹਾਡਾ? ਮੂੰਹ 'ਚ ਨਹੀਂ ਪਾਣਾ ਕੁਝ ਵੀ, ਕੋਈ ਵੀ ਚੀਜ਼ ਨਾ ਕੱਪੜਾ ਪਾਣਾ, ਨਾ ਕੋਈ ਦੂਜਾ ਖਿਡੌਣਾ ਖਡੂਣਾ ਪਾਣਾ, ਠੀਕ ਹੈ?
ਜੱਪੂ ਨਹੀਂ ਕਹਿਣਾ, ਜੱਪ ਨੂਰ ਕਹਿਣਾ ਇਹ ਤੋਂ।
ਜੇ ਮੂੰਹ 'ਚ ਪਾਇਆ ਤੇ ਫਿਰ ਕੁੱਟ ਕੁੱਟ ਪੈਂਦੀ ਹੈ ਨਾ।
ਦਮਦੜਕ ਆਵੇ ਫੇਰ ਲੱਗ ਗਈ, ਇਹਨੇ ਪਾੜ ਦੇਣੀ ਚੁੰਨੀ।
ਮੈਂ ਤਾਂ ਹੁਣ ਵੇਖੀ ਹੈ, ਹੋਰ ਹੀ ਨਾ ਕਿਤੇ ਕੀਤੀ ਹੋਵੇ।
ਇਹ ਟਿੱਡੀ ਵਾਲਾ ਕੰਮ ਹੈ ਇਹਦਾ ਯਾਰ।
ਮੈਂ ਤਾਂ ਹੁਣ ਵੇਖੀ ਹੁਣ ਹੈ। ਕਿੰਨੀ ਕੁ ਇਹ ਟੋਕਾ ਮੇਰਾ ਨਾ ਪਹਿਲੇ ਦੀ ਵੱਜੀ ਹੋਈ ਹੈ।
ਇੱਕ ਪਾਸੇ 10 ਟਿੱਡੀਆਂ ਤੇ ਇੱਕ ਪਾਸੇ ਇਕੱਲੀ ਟਿੱਡੀ।
ਬੜੀ ਸ਼ਰਾਰਤੀ ਹੋ ਗਈ ਹੁਣ। ਤੇ ਪੁੱਤ ਤੇਰੇ ਗੋਤਾ ਨਾ ਢਿੱਲ ਗਲਤ
ਹਾਂ ਕੀ
ਜੂੜੀ ਮੈਂ ਟਾਈਟ ਕਰਦਾ ਦੀ।
ਜੱਪੂ।
ਜੂੜੀ ਕਰਾਉਣਾ।
ਮੈਂ ਨਾ ਇਹਦੀ ਨਾ ਇੱਕ ਪਿੱਛੇ
ਜੱਪ, ਵਾਹਿਗੁਰੂ ਤਾਂ ਕਹਿ ਦੋ।
ਕੱਲ ਨਾ ਵੀਡੀਓ ਕਿੰਨੀ ਬਣ ਗਈ ਸੀ ਹਨਾ ਸਾਡੇ ਤੋਂ। ਹੁਣ ਦੇਖ ਲਓ, ਅੱਜ ਸਵੇਰ ਦੀ ਬਣੀ ਨਹੀਂ ਵੀਡੀਓ ਤੇ ਇੱਕ ਕੀ ਹੋ ਗਿਆ, ਜਦੋਂ ਬਾਜ਼ਾਰ ਗਏ ਉੱਥੇ ਜਾ ਕੇ ਵੀ ਨਹੀਂ ਬਣੀ ਵੀਡੀਓ।
ਉਹ ਪਾੜੀ ਜਾਂਦੀ ਆ।
ਆਹ ਦੇਖੋ, ਆਹ ਕਰਤਾ, ਸਾਹਮਣੇ ਹੀ ਕਾਂਡ ਕਰਤਾ। ਹਾਏ।
ਹੁਣ ਕੀਤੀ ਆ?
ਹਾਂ, ਹੁਣੇ ਹੁਣੇ। ਆ ਦੇਖੋ, ਖਿੱਚ ਤਾਂ ਦੇ ਗਿੱਲੀ ਹੋਈ ਪਈ ਇੱਥੋਂ। ਆ ਹੁਣ ਪਵੇ ਹੈ, ਪਵੇ ਇਹਦਾ।
ਕਿ ਨੋ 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 ਨੋ।
ਇੱਥੇ ਇੱਥੇ।
ਕਹ ਸ਼ੌਰੀ ਜੱਪੂ, ਕੰਨ ਫੜ ਕੇ ਸ਼ੌਰੀ ਕਹਿ ਦੋ।
ਇਹ ਪਤਾ ਕੀ ਪੱਟ ਰਹੀ ਸੀ? ਆ ਬਿੰਦੀਆਂ ਜਿਹੜੀਆਂ ਲੱਗੀਆਂ ਹੁੰਦੀਆਂ, ਇਹ ਉਤਾਰਦੀ ਏ ਉਹ, ਇਹ ਤਾਂ ਹੀ ਫਟੀ ਹੈ ਹੁਣ ਚੁੰਨੀ ਹਨਾ, ਬਿੰਦੀ ਉਤਾਰਦਾ ਪਿਆ ਸੀ ਨਾ।
ਹੂੰ। ਮੁੱਕਰਦਾ ਨਹੀਂ ਬੰਦਾ, ਇੱਕ ਸੱਚ ਦੀ ਮਿਸਾਲ ਆ ਇਹ, ਤੇ ਮੁੱਕਰਦਾ ਨਹੀਂ। ਜੱਪੂ, ਤੂੰ ਪਾੜੀ ਚੁੰਨੀ?
3 ਸਾਲ ਹੋ ਜਾਣਗੇ ਨਾ ਚੁੰਨੀ ਨੂੰ।
ਜੱਪ ਨੂਰ ਸੱਚ ਸੌਰੀ। ਮੂੰਹ ਚੋਂ ਕਾਢਾ ਕੀ ਪਾਇਆ?
ਆਹ ਬਿੰਦੀ ਜੀ ਹੋਈ ਉਹ।
ਕਾਢੇ ਨੂੰ।
ਆਹ ਕਿੱਥੇ ਆ?
ਆਹ ਜੀਭ ਤੇ, ਜੀਭ ਤੇ ਲੱਗੀ ਵੀ ਆ ਵੇ।
ਕਿੱਥੇ ਆ? ਨਹੀਂ, ਮੈਨੂੰ ਤਾਂ ਨਜ਼ਰ ਨਹੀਂ ਆਈ।
ਮੈਂ ਜਦੋਂ ਮੂੰਹ ਖੋਲਿਆ ਨੇ ਉਹਦੀ ਦੇਖ ਲਈ ਸੀਗੀ।
ਦਿਖਾ।
ਲੈ ਤੂੰ ਮੂੰਹ 'ਚ ਵੜ ਕੇ ਬਹਿ ਗਈ ਸਾਰੀ।
ਮੈਨੂੰ ਨਜ਼ਰ ਨਹੀਂ ਆ ਰਹੀ।
ਜੱਪੂ ਕੱਢ ਨੂਰ।
ਥਰੂ ਕਰ ਦੇ, ਥਰੂ ਤੁਲਾ।
ਵਾਟਰ ਕੂਲਰਾਂ ਦੀ ਵੈਰ ਨੇ।
ਆਦਰ ਆ ਜਾ। ਕੱਲ ਨਾ
ਉਹ ਆਏ ਆ, ਇੱਕ ਗੱਲ ਹੈਗੀ ਆ ਹਨਾ, ਇਹਨੇ ਇਹਦੇ ਨਾਲ ਪੰਗਾ ਨਹੀਂ ਲਿਆ, ਨਹੀਂ ਤਾਂ ਇਹ ਹਰੇਕ ਦੁਕਾਨ ਤੇ ਜਾ ਕੇ, ਕਿਤੇ ਵੀ ਕਿਸੇ ਦੇ ਘਰੇ ਜਾ ਕੇ ਵਾਟਰ ਕੂਲਰ ਨਾਲ ਹੀ ਪੰਗਾ ਲੈਂਦੀ ਹੁੰਦੀ, ਖੋਲਦੀ ਹੁੰਦੀ ਆ।
ਇੱਕ ਭੈਣ ਜੇ ਵਾਟਰ ਕੂਲਰ ਨਾਲ ਹੀ ਹੈ, ਦੇਖ ਲਓ ਇੱਥੇ ਵੀ ਵਾਟਰ ਕੂਲਰ, ਇੱਥੇ ਹੁਣ ਕੈਪ ਲੱਗੀ ਹੋਈ ਹੈ।
ਨਹੀਂ, ਉਹ ਪੰਗਾ ਨਹੀਂ ਲਿਆ ਇਹਨੇ।
ਆਪਣੇ ਕਿਉਂ ਨਹੀਂ ਲਿੱਤਾ ਪਤਾ? ਸਾਰੀ ਰਾਤ ਕੈਪ ਲੱਗੀ ਰਹੀ ਹੈ ਤੇ ਅੱਗੇ ਗਲਾਸ ਹੈ।
ਹੂੰ।
ਜੇ ਦੂਜਾ ਹੁੰਦਾ ਤਾਂ ਇਹਨੇ ਹੁਣ ਤੱਕ ਟੂਟੀ ਖੋਲ ਦੇਣੀ ਸੀ।
ਕੀ ਕਰਨ ਲੱਗੀ ਇਹ?
ਵਾਟਰ ਉਹ ਵਾਲਪੇਪਰ ਪੱਟਣਾ।
ਵਾਲਪੇਪਰ ਪਾੜਦੀ ਹੈ ਜੀ ਇਹ।
ਮਾਸੀ ਜੀ ਦਾ ਨਾ ਮੈਸੇਜ ਆਇਆ ਸੀ, ਜਿਹੜੇ ਮੋਗੇ ਤੋਂ ਆਏ ਸੀ ਸਾਨੂੰ ਮਿਲਣ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਮਾਸੀ ਜੀ ਕਹਿੰਦੇ ਰਮਨ, ਕੰਬਲ ਨੂੰ ਨਾ ਚੱਕ ਦਿਆ ਕਰ। ਮਾਸੀ ਜੀ, ਮੈਂ ਤੇ ਆਪਣਾ ਤੇ ਚੱਕ ਦਿੰਦੀ ਆ, ਮੈਂ ਆਪਣਾ ਬਾਹਰ ਰੱਖ ਦਿੰਦੀ ਆ ਕਿ ਚੱਲ ਥੋੜਾ ਸੇਕ ਹੁੰਦਾ ਵਾ, ਚੀਜ਼ ਨੂੰ ਹਵਾ ਲੱਗ ਜਾਂਦੀ ਹੈ। ਤੇ ਰਜੀਤ ਚਲੋ ਅੰਦਰ ਬੈਠੇ ਰਹਿੰਦੇ ਨੇ ਤੇ ਉਹ ਉਹਨਾਂ ਦਾ ਕੋਲ ਹੀ ਹੁੰਦਾ। ਤੇ ਚਲੋ ਇਹ ਹੁੰਦਾ ਹੈ ਕਿ ਗਰਮੀ ਪਤਾ ਵੀ ਹੈ ਕਿ ਗਰਮੀ ਹੈ ਕਿੰਨੀ ਪੈਂਦੀ ਪਈ ਹੈ, ਤਾਂ ਕਰਕੇ ਏਸੀ ਚੱਲਦਾ, ਏਸੀ ਚੱਲ ਕੇ ਤਾਂ ਕਰਕੇ ਆ।
ਡਿੱਗੂਗੀ ਇਹ। ਨੂਰ,
ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੀ ਦੀਦੀ ਤੁਹਾਡੇ ਕੰਬਲ ਪਏ ਰਹਿੰਦੇ ਨੇ, ਹਨਾ, ਤੁਸੀਂ ਠੰਡੇ ਇਲਾਕੇ 'ਚ ਰਹਿੰਦੇ ਹੋ ਕਿਤੇ? ਉਹਨਾਂ ਨੂੰ ਅਸੀਂ ਠੰਡੇ ਇਲਾਕੇ 'ਚ ਨਹੀਂ ਰਹਿੰਦੇ, ਅਸੀਂ ਤਾਂ
ਅਸੀਂ ਬਹੁਤ ਗਰਮ ਇਲਾਕੇ 'ਚ ਰਹਿੰਦੇ ਆ।
ਗਰਮੀ ਮੋਗੇ 'ਚ ਰਹਿੰਦੇ ਆ ਤਾਂ ਕਰਕੇ। ਤੇ ਜਿਹੜੇ ਉਹ ਭੈਣ ਨਹੀਂ ਹੈ ਕਿੱਥੋਂ, ਉਹ ਤਾਂ ਮੈਨੂੰ ਪਤਾ ਨਹੀਂ, ਉਹਨਾਂ ਦਾ ਮੈਂ ਪੁੱਛਾਂਗੀ ਮੈਸੇਜ ਕਰਕੇ ਕਿ ਜਿਨ੍ਹਾਂ ਨੇ ਸਭੇ ਵੀਰ ਦਾ ਦੱਸਿਆ ਹੈ ਨਾ, ਉਹ ਮੈਨੂੰ ਉਹ ਟੌਪਿਕ ਦੱਸਦੇ ਰਹਿੰਦੇ।
ਆ ਸੱਟ ਖਾਊਗੀ, ਉੱਤੋਂ ਛਾਲ ਮਾਰਦੀ ਜਾਣ ਕੇ।
ਟੌਪਿਕ ਦੱਸਦੇ ਰਹਿੰਦੇ ਆ, ਉਹ ਕਹਿੰਦੇ ਹੁਣ ਲਿਪਸਟਿਕ ਸ਼ੇਡ, ਕਹਿੰਦੇ ਲਿਪਸਟਿਕ ਸ਼ੇਡ ਬੜੇ ਵਧੀਆ ਹੁੰਦੇ ਤੁਹਾਡੇ, ਉਹ ਦਿਖਾਇਓ। ਤੇ ਹੋਰ ਸੂਟ, ਪਰਸ, ਹਾਂ ਹੈਗੀ ਆ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ। ਬਸ ਤੁਸੀਂ ਨਵਾਂ ਮਹੀਨਾ ਸਟਾਰਟਿੰਗ ਹੋਣ ਫਿਰ ਮੈਂ ਦਿਖਾ ਦਾਂਗੀ ਹੌਲੀ ਹੌਲੀ ਕਰਕੇ, ਕਿਉਂਕਿ ਅਲਮਾਰੀ ਦੀ ਤਾਂ ਦੁਸ਼ਮਣ ਆ ਅਲਮਾਰੀ, ਮੈਂ ਅਲਮਾਰੀ ਖੋਲ ਨਹੀਂ ਸਕਦੀ। ਹੁਣੇ ਤੁਹਾਨੂੰ ਹੁਣੇ ਚੈੱਕ ਕਰਕੇ ਦਿਖਾਉਂਦੀ ਹਾਂ। ਹੁਣ ਜਪਨੂਰ ਦੇਖ ਲਓ, ਬੈੱਡ ਉੱਤੇ ਚੜ੍ਹੀ ਹੈ ਨਾ, ਦੇਖ ਲਿਓ ਹੁਣ, ਦੇਖਿਓ ਜਰਾ।
ਤੁਹਾਨੂੰ ਦਿਖਾਉਣੇ ਆ। ਚੱਕ ਹੋ ਜਾਂਦੀ ਆ। ਕਿਉਂ?
ਆ ਗਈ ਨਾ, ਬਸ ਮੈਂ ਖੋਲ ਨਹੀਂ ਸਕਦੀ ਅਲਮਾਰੀ। ਨਾ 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 ਨਾ, ਸੌਰੀ ਪੁੱਤ, ਸੌਰੀ, ਮੈਂ ਤੇ ਗਲਤੀ ਕਰਤੀ ਪੁੱਤ ਖੋਲ ਕੇ। ਆ ਆ ਆ ਐਸੇ ਕਰਕੇ ਨਹੀਂ ਮੈਂ ਕੁਛ ਕਰ ਸਕਦੀ ਕੰਮ।
ਰਾ ਏ ਜੱਪ, ਤੂੰ ਕੀ ਕੱਢਣਾ ਉਹਦੇ ਚੋਂ?
ਬੰਦ ਕਰੋ। ਅਲਮਾਰੀ ਨਹੀਂ ਖੋਲ ਸਕਦੀ, ਹੁਣ ਰੋਣ ਲੱਗ ਗਈ। ਕਿਉਂ ਕਹਿੰਦੇ ਚਾਹੀਦਾ ਲਿਪਸਟਿਕ ਉਹ ਕਿੱਟ ਕੱਢ ਕੇ ਦੇ ਦਾਂ ਮੈਂ ਸਾਰੀ। ਭੂਆ ਕੋਲ ਚਲੀ ਜਾ, ਭੂਆ ਕੋਲ, ਭੂਆ ਕੋਲ ਖੋਲਣਾ। ਭੂਆ ਨੂੰ ਨਾ ਕਹੀਂ ਕਿ ਇੱਥੇ ਆ ਕੇ ਖੋਲ ਕੇ ਦੋ, ਮੈਂ ਖੋਲਣੀ ਨਹੀਂ ਹੈ।
ਵਿੱਚੇ ਭੂਆ ਦੇ ਟੱਪੇ ਪੈਣਗੇ, ਤੇਰੇ ਤਾਂ ਪੈਣੇ ਪੈਣੇ ਆ।
ਆਹੋ ਆ ਦਿਨ 'ਚ ਮੈਂ ਅਲਮਾਰੀ ਨਹੀਂ ਖੋਲ ਸਕਦੀ। ਮੈਨੂੰ ਇਹ ਹੁੰਦਾ ਕਿਸੇ ਟਾਈਮ ਮੈਂ ਬਾਹਰ ਹੋਵੇ ਜਾਂ ਉਧਰ ਕਿਤੇ ਗਈ ਹੈ ਤਾਂ ਮੈਂ ਕਿਤੇ ਜਾ ਕੇ ਅਲਮਾਰੀ 'ਚ ਕੱਪੜੇ ਧਰਾਂਗੀ ਜਾਂ ਸਵਾਰਾਂਗੀ, ਹੈ ਉਦੋਂ ਕਰਨੀ ਆ ਕੰਮ, ਉਵੇਂ ਮੈਂ ਕਰ ਨਹੀਂ ਸਕਦੀ। ਠੀਕ ਹੈ, ਫਿਰ ਬਾਏ ਕਰ ਦੋ ਕਿ ਬਾਏ ਹੁਣ।
ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਾਰੇ ਬਾਏ ਬਾਏ। ਮੈਂ ਰੋਣ ਲੱਗ ਗਈ, ਮੈਨੂੰ ਮੰਮਾ ਨੇ ਅਲਮਾਰੀ ਨਹੀਂ ਖੋਲਣ ਦਿੱਤੀ। ਕਹਿ ਦੋ ਆਨੀ ਆ, ਕਿ ਆਨੀ ਆ, ਕਿ ਸਵੇਰੇ ਮਿਲਾਂਗੇ, ਕਿ ਸਵੇਰੇ ਆਨੀ ਆ, ਕਿ ਆਨੀ ਆ,
ਕਹਿ ਆਨੀ ਆ ਮੈਂ। ਕਿਵੇਂ ਕਹਿਣਾ ਨਾ?
ਕਿ ਸਵੇਰੇ ਆਨੀ ਆ। ਇੱਥੇ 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 ਕੀ ਹੋਇਆ? ਨੇਲ ਪੇਂਟ ਲਾਈ ਸੀ। ਚਲੋ ਬਸ ਸਾਰਿਆਂ ਨੂੰ ਬਾਏ ਬਾਏ ਕਰ ਦੋ ਕਿ ਸਵੇਰੇ ਇੱਕ ਨਵੇਂ ਵਲੌਗ ਦੇ ਨਾਲ ਮਿਲਾਂਗੇ।
ਆਪਾਂ।
ਸਤਿ ਸ਼੍ਰੀ ਅਕਾਲ ਜੀ।